ਕਹਿੰਦੇ ਨੇ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਜੀ ਨੇ ਨਵਾਂ ਸਿਆਪਾ ਫੇਪਾਤਾ ਇਹ ਰਾਤੋਂ ਰਾਤ ਪਤਾ ਨਹੀਂ ਕੀ ਸੋਚਦੇ ਸੌਂਦੇ ਵੀ ਆ ਕਿ ਨਹੀਂ ਸੌਂਦੇ ਕੋਈ ਨਾ ਕੋਈ ਸਿਆਪਾ ਪਾਈ ਫਿਰਦੇ ਆ ਹੁਣ ਕੀ ਚੱਕਰ ਮੈ ਗਿਆ ਇਹਦਾ ਹੁਣ ਸਭ ਤੋਂ ਪਹਿਲਾਂ ਜਿਹੜੇ ਪੀਜੀ ਡਬਲਯੂਪੀ ਵਿਚਾਰੇ ਅਪਲਾਈ ਕਰਦੇ ਸੀ ਆਫਟਰ ਸਟੱਡੀ ਉਹਨਾਂ ਨੇ ਕਹਿ ਦਿੱਤਾ ਪੀਜੀ ਡਬਲਯੂਪੀ 'ਚ ਵੀ ਇੱਕ ਮੰਡੇਟਰੀ ਰਿਕੁਆਇਰਮੈਂਟ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਜਾਂ ਤਾਂ ਆਇਲੈਸ ਜਾਂ ਫ੍ਰੈਂਚ ਉਦੀ ਮਿਨੀਮਮ ਸੀਐਲਬੀ ਆਪਾਂ ਨੂੰ ਚਾਹੀਦੀ ਆ ਠੀਕ ਹੈ ਅਗਰ ਤੁਹਾਨੂੰ ਪੀਜੀਡਬੀਪੀ ਤੁਸੀਂ ਲੈਣਾ ਵਾ ਕੈਨੇਡਾ ਵਿੱਚ ਐਂਡ ਸੈਕੰਡ ਚੀਜ਼ ਉਹਨਾਂ ਨੇ ਕਿਹਾ ਕਿ ਸਟੂਡੈਂਟ ਜਿੰਨੇ ਆ ਰਹੇ ਸੀ ਆਪਾਂ ਸਾਰਿਆਂ ਨੂੰ ਪਤਾ ਇਸ ਸਾਲ ਉਹਨਾਂ ਨੇ ਕਟੌਤੀ ਕੀਤੀ ਸਟੱਡੀ ਪਰਮਿਟਸ 'ਚ ਤੇ ਹੁਣ ਉਹ ਕਹਿ ਰਹੇ ਨੇ ਕਿ 2025-2026 ਸੇ 10% ਹੋਰ ਕਟੌਤੀ ਹੋਊਗੀ ਇਹਨਾਂ ਦੀ ਐਂਡ ਨਾਲ ਦੀ ਨਾਲ ਜਿਹੜੀ ਸਭ ਤੋਂ ਵੱਡਾ ਚੜਕਾ ਸਟੂਡੈਂਟਸ ਨੂੰ ਇਹ ਲੱਗਿਆ ਵਾ ਉਹਨਾਂ ਨੇ ਕਹਿ ਦਿੱਤਾ ਕਿ ਜਿਹੜੇ ਵੀ ਸਟੂਡੈਂਟ 1 ਨਵੰਬਰ 2024 ਤੋਂ ਬਾਅਦ ਆਣਗੇ ਠੀਕ ਐਸ ਉਹਨਾਂ ਦੇ ਪਰਮਿਟ ਸਟੱਡੀ ਪਰਮਿਟਸ ਅਪਰੂਵ ਹੋਣਗੇ ਉਹਨਾਂ ਸਾਰਿਆਂ ਨੂੰ ਪੀਜੀਡਬਲਯੂਪੀ ਫੇਰ ਹੀ ਮਿਲੂਗਾ ਅਗਰ ਉਹਨਾਂ ਦੀ ਜਿਹੜੀ ਪੜ੍ਹਾਈ ਆ ਉਹ ਲੇਬਰ ਮਾਰਕੀਟ ਵਿੱਚ ਡਿਮਾਂਡ ਵਿੱਚ ਆ ਅਦਰਵਾਈਜ਼ ਤੁਸੀਂ ਡਿਪਲੋਮਾ ਕੋਈ ਵੀ ਲੈ ਕੇ ਆਜੋ ਜਿਹਦੀ ਇੱਥੇ ਕੋਈ ਡਿਮਾਂਡ ਨਹੀਂ ਆ ਗਈ ਤਾਂ ਤੁਹਾਨੂੰ ਕੋਈ ਗਾਰੰਟੀ ਨਹੀਂ ਉਹ ਕਹਿੰਦੇ ਪੀਜੀਡਬਲਯੂਪੀ ਮਿਲੂਗਾ ਤਾਂ ਸਿੱਧਾ-ਸਿੱਧਾ ਉਹਨਾਂ ਨੇ ਹੱਥ ਜੋੜ ਦਿੱਤੇ ਆ ਠੀਕ ਹੈ ਨਾ ਕਹਿੰਦਾ ਮਤਲਬ ਉਹੀ ਆ ਕਿ ਉਹ ਚੁੰਦੇਣੀ ਆ ਉਹ ਰਾਤੋਂ ਰਾਤ ਸਖਤਾਈ ਕਰੀ ਜਾਂਦੇ ਕਿ ਇੱਥੇ ਉਹੀ ਬੰਦਾ ਆਵੇ ਜਿਹੜਾ ਐਕਚੁਅਲ ਜੀ ਡਿਸਰਵ ਕਰਦਾ ਪੜਿਆ ਲਿਖਿਆ ਜਿਹੜਾ ਐਕਚੁਅਲ ਜਿਸਨਾਂ ਨੇ ਕਿ ਸਟੱਡੀ ਕਰਨੀ ਆ ਉਹਨਾਂ ਨੂੰ ਲੇਬਰ ਦੀ ਲੋਡ ਨਹੀਂ ਆ ਗਈ ਉਹ ਕਹਿੰਦੇ ਜਾਂ ਤਾਂ ਫ੍ਰੈਂਚ ਪ੍ਰੋਫੀਸ਼ੈਂਸੀ ਵਾਲਾ ਬੰਦਾ ਆਵੇ ਜਿਹਨੂੰ ਫ੍ਰੈਂਚ ਆਉਂਦੀ ਆ ਬੋਲਣੀ ਜਾਂ ਫਿਰ ਕਹਿੰਦੇ ਕਿਸੇ ਕੋਲ ਕੋਈ ਸਕਿੱਲ ਹੋਵੇ ਕੋਈ ਟ੍ਰੇਡ ਓਕੂਪੇਸ਼ਨ ਵਧੀਆ ਹੋਵੇ ਤਾਂ ਹੀ ਇੱਥੇ ਆਵੇ